ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹੈ ਤੁਸੀਂ ਆਪਣੇ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਸਬਨ ਸ਼ਹਿਰਾ ਪਨੂਆ ਵਿਖੇ ਬੀਤੇ ਕੱਲ ਪਿੰਡ ਦੇ ਸਾਬਕਾ ਸਰਪੰਚ ਖਿਲਾਫ ਉਹਨਾਂ ਦੇ ਕਾਰਨ ਨੂੰ ਲੈ ਕੇ ਬੋਲੀ ਭੱਦੀ ਸ਼ਬਦਾਵਲੀ ਦੇ ਖਿਲਾਫ ਅੱਜਨ ਸ਼ਹਿਰਾ ਪਨੂਆ ਵਿਖੇ ਇਕੱਤਰ ਹੋਏ ਸ਼ਹਿਰ ਨਿਵਾਸੀਆਂ ਨੇ ਚਿੰਤਨ ਚਾਰਜ ਖਿਲਾਫ ਵਿਭਾਗੀ ਪ੍ਰਸ਼ਾਸਨ ਵੱਲੋਂ ਕਾਰਵਾਈ ਲਈ ਵੱਖ-ਵੱਖ ਵਿਭਾਗਾਂ ਨੂੰ ਚਿੱਠੀਆਂ ਕੱਟ ਕੇ ਇਸ ਕਲਾਬ ਬੰਦੀ ਕਾਰਵਾਈ ਦੀ ਮੰਗ ਕੀਤੀ ਇਸ ਬੰਦੀ ਲੋਕ ਇੱਥੇ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸੜ ਜਨੂਟ ਕੋ ਸਬਸਕ੍ਰਾਈਬ ਫੇਸਬੁਕ ਇੰਸਟਾਗ੍ਰਾਮ ਤੇ ਫੋਲੋ ਜੁਨ ਕਰਿਓ ਤੇ ਸੁਣਿਓ ਪਿੰਡ ਦਾ ਸਰਪੰਚ ਅਤੇ ਸ਼ਹਿਰ ਨਿਵਾਸੀ ਅਦੇ ਅੱਡੇ ਚ ਸਬਜ਼ੀਆਂ ਤੇ ਫਲ ਫਰੂਟ ਵੇਚਣ ਵਾਲੇ ਇਸ ਚੌਕੀ ਇੰਚਾਰਜ ਖਿਲਾਫ ਕੀ ਕਹਿੰਦੇ ਹਨ ਸੁਣਿਓ ਜੀ ਤੂੰ ਵੀਰ ਹਾਂਜੀ ਹਾਂਜੀ ਭਾਈ ਰੇੜੀ ਲੱਗ ਜਾ 100 ਮਿੰਟਾਂ ਮੈਂ ਕਾਊਂਟ ਕਰ ਦਿੰਦਾ ਤੇਰੀ ਗੱਡੀ ਮੈਂ ਤੱਕ ਪਤਾ ਕੀ ਗੱਲ ਜਿਹੜੀ ਗੱਲ ਮੈਂ ਕਹਾਂ ਤੀ ਤੈਨੂੰ ਲੈ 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 ਆਹ ਇੱਕ ਪਲ ਮੈਂ ਤੈਨੂੰ ਫਿਰ ਮੈਂ ਮੇਰੇ ਕੋਲ ਕੀ ਕਰਨਾ ਠੀਕ ਹੈ ਅੱਜ ਕੱਲ੍ਹ ਫੁੱਟੂ ਕੋ ਪੇ ਤੁਹਾਡੀ ਲਾਉਂਦੇ ਕੋਈ ਨਹੀਂ ਮੈਂ ਸੋਦਾ ਚਲੋ ਨਿਕਲੋ ਜਾਲਾ ਕਿਥੇ ਪੰਚਾਇਤ ਸੋਲਣਾ ਲੱਗਦੀ ਨਹੀਂ ਮੇਰਾ ਮਨ ਮਾੜਦਾ ਚਾ ਬਾਬਾ ਤੈਨੂੰ ਮੈਂ ਜਰੂਰ ਕੱਢੂ ਜਰਾ ਮੈਂ ਉਹ ਕਰ ਲਈ ਤੂੰ ਮੈਂ ਜਾਣਦਾ ਤੂੰ ਤੂੰ ਇਹ ਤਾਂ ਦੇਖ ਲੈ ਕਿਤੇ ਹੋਰ ਨਾ ਜੀ ਨਹੀਂ ਨਹੀਂ ਟਕਾਰੀ ਨਹੀਂ ਹਾਂ ਆਹੋ ਆਹੋ ਧਿਆਨ ਨਾਲ ਉਹ ਜਾ ਕੰਮ ਕਰ ਆਪਣਾ ਧਿਆਨ ਨਾਲ ਬੋਲ ਹਾਂ ਬਣਾਈਆਂ ਬਣਾਈਆਂ ਕਿੱਦਾਂ ਬੋਲਦਾ ਬੋਲਦਾ ਕਿੱਦਾਂ ਫੁੱਟ ਫੁੱਟ ਹੱਥ ਲਾ ਹੱਥ ਲਾ ਹੱਥ ਲਾ ਹੱਥ ਲਾ ਹੱਥ ਲਾ ਤੂੰ ਮੰਨਿਆ ਡਿਊੜੀ ਹੱਥ ਲਾ ਹਾਥ ਲਾ ਹਾ ਇਜ਼ਤਿਹਾਰ ਬੰਦਾ ਹਾਥ ਲਾ ਹਾ ਦਾੜੀ ਪੁੱਟਾ ਹਾਥ ਲਾ ਜੀ ਗਾਂ ਬਾਜ ਗਾਂ ਬਾਜ ਮੈਂ ਬਹੂੰਗਾ ਨਹੀਂ ਦਾੜੀ ਪੱਟ ਤਰੀਕੇ ਨਾਲ ਹਾਂ ਹਾਂ ਦਾੜੀ ਕਰਾਏਗਾ ਤੂੰ ਦਾੜੀ ਪੁੱਟਣੀ ਨਹੀਂ ਫਾੜਦੇ ਜੀ ਤਰੂਣ ਨਹੀਂ ਭੱਗੋ ਨਾ ਰਿਕਾਰਡਿੰਗ ਕਰ ਰਿਹਾ ਅੱਜ ਦਾੜੀ ਕਰਾਉਣਾ ਨਾ ਹੋਣ ਤਰੀਕੇ ਨਾਲ ਲਵਾਉਣਾ ਜੇ ਦਾ ਨਹੀਂ ਲੱਗਣ ਦੂੰਗਾ ਫੇਰ ਕੇ ਤਰੀਕੇ ਨਾਲ ਪਾਸੇ ਦੇ ਹੀ ਆ ਪਾਸੇ ਦੇ ਆ ਪਾਸੇ ਦੇ ਆ ਪਾਸੇ ਦੇ ਆ ਪਾਸੇ ਦੇ ਆ ਮੇਰੀ ਗੱਲ ਸੁਣ ਲੈ ਤਖਨਦਾ ਜੀ ਨਹੀਂ ਕਰਨੀ ਮੇਰੇ ਨਾਲ ਮੈਂ ਨਾ ਮੈਂ ਕਰੂੰਗਾ ਮੈਂ ਲਾਉਂਗਾ ਲਾਉਂਗਾ ਯਾ ਕਿ ਤੇਰੇ ਪਿਓ ਦਾ ਕਰਦਾ ਕੋਈ ਨਹੀਂ ਆਇਆ ਘਰੇ ਫੜਲਾ ਘਰੇ ਫੜਲਾ ਫੜ ਲਈ ਆ ਜਨਾਬ ਉੱਥੇ ਆਪਣੇ ਪੱਟੀ ਤੋਂ ਸਬਜ਼ੀ ਵੇਚਣ ਵਾਸਤੇ ਆਂਦੇ ਨੇ ਇਹ ਵਿਚਾਰੀ ਮਜ਼ਦੂਰ ਤੇ ਬੜੀ ਧੀਰ ਤੋਂ ਉੱਥੇ ਆ ਰਹੇ ਨੇ ਤੇ ਇਹ ਆ ਕੇ ਆਪਣੇ ਸਾਈਡ ਤੇ ਫੁੱਟਪਾਥ ਤੋਂ ਪਿੱਛੇ ਸੜਕ ਤੋਂ ਮੱਲਾ ਹਟਕੇ ਆਪਣਾ ਇਹ ਕਾਰੋਬਾਰ ਕਰਦੇ ਨੇ ਪਤਾ ਨਹੀਂ ਕਿਸ ਵਜੇ ਕਰਕੇ ਉੱਥੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕੋਈ ਐਸਆਈ ਸੀਗੇ ਇਹਨਾਂ ਦਾ ਨਾਮ ਸਰਦਾਰ ਗੱਜਨ ਸਿੰਘ ਜੀ ਹੈ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਅੱਗੇ ਪਿੱਛੇ ਲੈ ਜਾ ਤੇ ਇਹ ਵਿਚਾਰੇ ਆਪਣੇ ਮਲ ਘੱਟ ਰੇਟਾਂ ਦੇ ਵੇਚਦੇ ਸੀਗੇ ਜਿਹੜੇ ਵੱਧ ਰੇਟਾਂ ਦੇ ਵੇਚਦੇ ਨੇ ਉਹਨਾਂ ਨੂੰ ਇਹਨਾਂ ਨੇ ਰੋਕਿਆ ਕੋਈ ਨਹੀਂ ਹੁਣ ਮਹਾਰਾਜ ਜਣੇ ਵੀ ਇਹਦੇ ਵਿੱਚ ਕੀ ਚੱਕਰ ਹੈਗਾ ਪਰ ਉਸ ਟਾਈਮ ਤੇ ਇਹਨਾਂ ਨੇ ਆਪਣੇ ਨਿਸ਼ਾਰਾ ਬਣੂ ਸਰਪੰਚ ਸਾਹਿਬ ਜੀ ਸਰਦਾਰ ਤਰਸੀਮ ਸਿੰਘ ਜੀ ਨਾਲ رابطہ ਕੀਤਾ ਇਸ ਤਰ੍ਹਾਂ ਸਾਨੂੰ ਰੇੜੀਆਂ ਬਾਹਰ ਲਿਜਾਣ ਵਾਸਤੇ ਕਹਿ ਰਹੇ ਨੇ ਤੇ ਉਹ ਉੱਥੇ ਆ ਗਏ ਨੇ ਉਹਨਾਂ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਐਸਆਈ ਸਾਹਿਬ ਜਿਹੜੇ ਗੱਜਨ ਸਿੰਘ ਜੀ ਇਹਨਾਂ ਨੂੰ ਆ ਕੇ ਬੁਰਾ ਭਲਾ ਕਹਿਣ ਲੱਗ ਪਏ ਸਰਪੰਚ ਸਾਹਿਬ ਜੀ ਨੂੰ ਮੈਂ ਉੱਥੇ ਖੜਾ ਮੈਂ ਆਪਣੀ ਦੁਕਾਨ ਦੇ ਮੈਂ ਦੇਖ ਰਿਹਾ ਜਦੋਂ ਗਿਆ ਮੈਂ ਲਾਗੇ ਗਿਆ ਤੇ ਅਸੀਂ ਸਰਦਾਰ ਗੱਜਨ ਸਿੰਘ ਨੂੰ ਕਿਹਾ ਵੀ ਸਰਦਾਰ ਜੀ ਤੁਹਾਡੀ ਲੈਂਗੁਏਜ ਜਿਹੜੀ ਹੈ ਬਹੁਤ ਮਾੜੀ ਹੈ ਇੱਕ ਪਿੰਡ ਦੇ ਮੁਹਤਰ ਬੰਦੇ ਨੇ ਜਿੰਨਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਦੇ ਹੋ ਆਮ ਬੰਦੇ ਨਾਲ ਤੁਸੀਂ ਕੀ ਵਿਹਾਰ ਕਰੋਗੇ ਉੱਥੇ ਆਮ ਸਾਰੀ ਪਬਲਿਕ ਇਕੱਠੀ ਹੋ ਗਈ ਤੇ ਚਲੋ ਜਦੋਂ ਰੌਲਾ ਪਿਆ ਤੇ ਇਹ ਥੋੜੇ ਜਿ ਖਮੋਸ਼ ਹੋ ਗਏ ਪਰ ਅਸੀਂ ਤੇ ਇਹ ਕਹੋਨੇ ਆ ਵੀ ਇਹਨਾਂ ਦੀ ਲੈਂਗੁਏਜ ਸਹੀ ਨਹੀਂ ਹੈਗੀ ਇਹਨਾਂ ਦੇ ਜਿਹੜੀ ਆ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਥੋੜਾ ਜਿਹਾ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਚਾਹੀਦਾ ਇਸ ਤਰ੍ਹਾਂ ਬੰਦੇ ਜਿਹੜੇ ਆਮ ਬੰਦਿਆਂ ਨਾਲ ਇਹ ਕੀ ਵਿਵਹਾਰ ਕਰਨਗੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆਂ ਕਿ ਇਹਨਾਂ ਦੇ ਥੋੜੀ ਉਚਿਤ ਕਾਰਵਾਈ ਕੀਤੀ ਜਾਵੇ ਸਰਦਾਰ ਗਜਨ ਸਿੰਘ ਜੀ ਜਿਹੜੇ ਨੇ ਗਲਤ ਲਫ਼ਜ਼ ਬੋਲੇ ਨੇ ਉਹ ਸਹੀ ਨਹੀਂ ਬੋਲੇ ਉਸ ਬਾਰੇ ਕਹਿਣਾ ਸੀ ਸਰਪੰਚ ਸਾਹਿਬ ਨੂੰ ਇਹਨਾਂ ਰੇੜੀਆਂ ਵਾਲਿਆਂ ਨੇ ਫੋਨ ਕੀਤਾ ਸਰਪੰਚ ਸਾਹਿਬ ਉੱਤੇ ਸਰਦਾਰ ਤਰਦੀਮ ਸਿੰਘ ਗਏ ਆ ਤੇ ਇਹ ਐਸਾ ਹੀ ਗੱਜਨ ਸਿੰਘ ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਕਹਿਤਾ ਵਾ ਤੇ ਕੱਲ ਉਹਨਾਂ ਮੈਨੂੰ ਫੇਰਸਾ ਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਹੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮੀਨਾ ਦਿੰਦੇ ਉਹਨਾਂ ਦੀਆਂ ਰੇੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਝ ਨਹੀਂ ਆਕਿਆ ਤੇ ਮੈਂ ਰੇੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮੈਂ ਭੂਮ ਕੀਤਾ ਮੈਂ ਆਜੂ ਮੈਂ ਕੜਾ ਹੈ ਤੇ ਤੇ ਤੁਸੀਂ ਮੈਂ ਇਹ ਇਹਨਾਂ ਦੀਆਂ ਢੱਕਣੀਆਂ ਦੇ ਸਾਰਿਆਂ ਦੀਆਂ ਢੱਕੋ ਇਹ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਜੀ ਸਾਡੇ ਮੋਦਬਾਰਾਂ ਨੂੰ ਇਸ ਤਰ੍ਹਾਂ ਬੋਲਦੇ ਆਂ ਅਸੀਂ ਦੇ ਸਾਰੇ ਮੋਦਬਾਰ ਇਕੱਠੇ ਹੋ ਕੇ ਵੀ ਜੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਤੇ ਚੌਂਕੀ ਦੇ ਕੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਤਵਾਲਾ ਤੇ ਵੀ ਖਲੋਵਾਂਗੇ ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ ਜੋ ਸਾਡਾ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ ਫੇਰ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾਂ ਸ਼੍ਰੋਮਿਕ ਕਮੇਟੀ ਨੂੰ ਵੀ ਕੱਢੀਆ ਆਪਣੇ ਚੱਟੇ ਤੇ ਅਸੀਂ ਸੰਘਰਸ਼ਾਂ ਗਾਂ ਤੇਜ ਕਰਾਂਗੇ ਜੇ ਸਾਡੇ ਮੋਹਤਬਾਰਾਂ ਨੂੰ ਇਸ ਤਰ੍ਹਾਂ ਹੀ ਮਾਰਾ ਚੰਗਾ ਬੋਲਣਗੇ ਤੇ ਅਸੀਂ ਸਾਡੀਆਂ ਦਰਿਆ ਤਿਆਰ ਆ ਉਹ ਬਾਹਰੋਂ ਮਜ਼ਦੂਰ ਆਉਂਦੇ ਆ ਆਪਣੇ ਉਹਨਾਂ ਦੀਆਂ ਰੇੜੀਆਂ ਨੂੰ ਆਂਦੇ ਵੀ ਬਾਹਰ ਲੈ ਜਾਓ ਤੇ ਜਾਂ ਆਪਣੇ ਪਿੰਡ ਜਾ ਕੇ ਵੇਚੋ ਤੇ ਬਾਕੀ ਭਈਏ ਸਾਰੇ ਉਹ ਗੱਡੀ ਦੇ ਉੱਤੇ ਅੱਡੇ ਦੇ ਵਿੱਚ ਹੀ ਲਾਉਂਦੇ ਆ ਜੀ ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ ਅਸੀਂ ਪੱਟੀ ਤੋਂ ਪਾਜੀ ਆਉਨੇ ਆ ਨਿਸ਼ਾਰਾ ਪਨੂਆ ਵਿਖੇ ਫਰੂਟ ਵੇਚਣ ਆਉਨੇ ਆ ਸਾਡੀਆਂ ਤਿੰਨ ਗੱਡੀਆਂ ਵਾਂ ਅਸੀਂ ਪਾਜੀ ਕੱਲ ਫਰੂਟ ਵੇਚਣ ਕੋਤਵਦ ਆਏ ਵਾਂ ਇਹਨੇ ਪਾਜੀ ਜਦੋਂ ਗੱਜਨ ਸਿੰਘ ਆਇਆ ਵਾਂ ਇਹਨੇ ਭਈਆਂ ਨੂੰ ਪਾਜੀ ਕੁਝ ਨਹੀਂ ਕਿਹਾ ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਗੱਡੀਆਂ ਵਾਂ ਅਸੀਂ ਸਰਦਾਰ ਤਰਸੀਮ ਸਿੰਘ ਜੋ ਨਿਸ਼ਾਰਾ ਪਨੂਆ ਦੇ ਸਰਪੰਚ ਵਾ ਉਹਨਾਂ ਨੂੰ ਫੋਨ ਕੀਤਾ ਵਾ ਉਹ ਅਜੇ ਆਗੇ ਖਲੋਤੇ ਹੀ ਆ ਇਹਦੇ ਗੱਜਨ ਸਿੰਘ ਦੇ ਪਤਾਨੀ ਕੀ ਮੰਨਦੇ ਵਿੱਚ ਆਇਆ ਕੀ ਨਹੀਂ ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜਿਆਦੀ ਉਹਨਾਂ ਨੂੰ ਗੱਜਨ ਸਿੰਘ ਕੌਣ ਆ ਜੀ ਗੱਜਨ ਸਿੰਘ ਭਾਈ ਇਹ ਚੌਂਕੀ ਇਨਚਾਰਜ ਐ ਇੱਥੋਂ ਦਾ ਇਸ਼ਾਰਾ ਪਨਵਾ ਦੇ ਉਹਨਾਂ ਨੇ ਬਹੁਤ ਜਿਆਦੀ ਮਤਲਬ ਸ਼ਿਦਾਵਲੀ ਇਹਨਾਂ ਨੂੰ ਵਰਤੀਵਾ ਵੀ ਮੈਂ ਐ ਕਰ ਦੂੰ ਮੈਂ ਤੁਹਾਡੀ ਦਾੜੀ ਪੁੱਟ ਦੂੰ ਐਂ ਕਰ ਦੂੰਗਾ ਤੇ ਭਾਜੀ ਉਹਨਾਂ ਨੇ ਐਡਾ ਵਤੀਰਾ ਕਰਦਾ ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ ਵੀ ਰਿਹੋ ਕੋਈ ਆ ਮੈਂ ਤੇ ਸਾਨੂੰ ਇਹ ਕਰਨਾ ਨਹੀਂ ਦਿੰਦਾ ਕੀਤਾਂ ਦੇ ਕੀ ਮੰਦੇ ਵਿੱਚ ਆ ਕੀ ਨਹੀਂ ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅਧ ਵਿੱਚਕਾਰ ਲੱਗੀਆਂ ਨੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਬਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਮਸਲਾ ਇਹ ਜੀ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ ਉਹ ਰੇੜੀਆਂ ਲਾਉਂਦੇ ਆ ਬਾਹਰੋਂ ਪੱਟੀ ਧੋਉਂਦੇ ਆ ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇੜੀਆਂ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲ ਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰਿਆਂ ਵਿੱਚ ਛੜਕਦੇ ਲਾਉਂਦੇ ਉਹਨਾਂ ਨੂੰ ਕੁਝ ਨਹੀਂ ਆਂਦਾ ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗੜਾ ਟਾਇਦੀ ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ ਇਹ ਮਹੀਨਾ ਦੇਣ ਫਿਰ ਇਹਨਾਂ ਨੂੰ ਨਹੀਂ ਕੋਸ਼ ਆਖੂਗਾ ਇਹਨਾਂ ਤੋਂ ਮੰਗਦਾ ਪੈਸੇ ਇਹ ਦਿੰਦੇ ਨਹੀਂ ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ ਹੋਰ ਕਿਸੇ ਨਾਲ ਵਿਦਕਰਨੀ ਇਹਨਾਂ ਦਾ ਤੇ ਇਹ ਮੈਂ ਜਗਿਆ ਵਾਂ ਇਹਨੇ ਮੇਰੇ ਕਕਾਰਾਂ ਦੀ ਬੇਤੀ ਕੀਤੀ ਆ ਉਥੇ ਬੋਲਿਆ ਗਲਤ ਸ਼ਬਦ ਬੋਲੇ ਇਹਨੇ ਮੇਰੇ ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ ਕਿ ਸਭ ਕੋ ਇਹਨੇ ਮੇਰੇ ਨਾਲ ਵਧਿ ਕੀ ਕੀਤੀ ਉਥੇ ਔਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ ਉਹਨਾਂ ਨੂੰ ਬੇਸ਼ੱਕ ਪੁੱਛ ਲੋ ਇਹਨਾਂ ਦੀ ਦੁਕਾਨਾਂ ਲਾਗੇ ਵੀ ਕੀ ਕੁਝ ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋ ਹੀ ਬੋਲਣ ਡੈ ਪਿਆ ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆਂ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਵ ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹਾਥੇ ਫੜਾ ਦੂੰ ਤੇਰੇ ਜੇ ਕੋਈ ਇਨਾ ਬਰੇ ਗੱਲ ਕੀਤੀ ਅਜੇ ਅਸੀਂ ਤੇ ਗੱਲ ਕਰਨੀ ਇਹਦੇ ਪਹਿਲੋ ਮੇਰੇ ਤੇ ਵਾਰੰਟ ਡੈ ਪਿਆ ਆ ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਆਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਨਹੀਂ ਦੇ ਲਾਗੇ ਸਾਰਿਆਂ ਨੇ ਰੋਲਾ ਪਾਇਆ ਇਸ ਗੱਲ ਦਾ ਵਿਰੋਧ ਕੀਤਾ ਕਿ ਤੂੰ ਕਿਤਰਾ ਬੋਲਦਾ ਵਾ ਫਿਰ ਇਹ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆ ਇਹਦਾ ਅਸਰ ਇਹ ਹੀ ਵੀ ਮੈਂ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ ਹਾਂ ਕਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਏ ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਐਵੇਂ ਹੀ ਨਾ ਲੈਂਦਾ ਵਾ ਕੇ ਤੋਂ ਜੂਸ ਮੰਗਾ ਲਿਆ ਕੇ ਤੋਂ ਕੁਛ ਮੰਗਾ ਲਿਆ ਔਰ ਗਾੜੀ ਸ਼ਰਮਾ ਨੂੰ ਪਤਾ ਵੀ ਉੱਥੇ ਕੀ ਕੁਝ ਹੋਇਆ ਮੈਂ ਨਾ ਕਿ 11 ਤਰੀਕ ਨੂੰ ਟੋਕੀ ਚਾਰ ਦਾ ਉਹ ਸਮਾਂ ਲਿਆ ਸੀ ਮਾਨ ਜੋਗਾ ਸਤਪ੍ਰੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਲਾਇਆ ਕਰਕੇ ਕੀਤੇ ਆ ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ ਫਰੀਦਕੋਟ ਤੋਂ ਅੰਮ੍ਰਿਤਸਰ ਤੋਂ ਬੱਸਾਂ ਹੁੰਦੀਆਂ ਜਾਂਦੀਆਂ ਨਾ ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਣੀ ਜਾਨ ਲੱਗ ਜਾਂਦਾ ਹੈ ਮੈਂ ਉਹਦਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਰੇੜੀਆਂ ਨਾ ਸਬਜ਼ੀ ਮੰਡੀ ਅਤੇ ਬਾਹਰ ਮੰਡੀ ਬਣੀ ਆ ਉਹਦੇ ਵਿੱਚ ਲੈ ਜਾਓ ਉਹਦੇ ਵਿੱਚ ਜਾ ਕੇ ਆਪਣਾ ਸਬਦਾ ਪਤਾ ਵੇਚ ਲੋ ਆਪਣਾ ਇਹਨਾਂ ਸਾਰਿਆਂ ਨੂੰ ਅਪੀਲ ਕੀਤੀ ਫਿਰ ਮੈਂ ਉਹਨਾਂ ਨੂੰ ਸਮਝਾਇਆ ਵੀ ਫਿਰ ਮੈਂ ਉਹਨਾਂ ਨੂੰ ਦੱਪਕਾ ਵੀ ਮਾਰਿਆ ਵੀ ਨਹੀਂ ਯਾਰ ਇੱਥੇ ਬੰਦ ਲਾਉਂਦੀਆਂ ਜਾਮ ਲੱਗ ਜਾਂਦਾ ਵਾ ਇਹ ਗੱਲ ਹੋਈ ਇਹਦੇ ਤੋਂ ਫਿਰ ਸਰਪੰਚ ਤਰਸੀਮ ਸਿੰਘ ਜੀ ਆਏ ਉਹ ਕਿਤੇ ਦੀਆਂ ਰੇੜੀਆਂ ਮੈ ਲਵਾਈਆਂ ਤੇ ਮੈਂ ਕਿਹਾ ਕਿ ਇਹ ਗੈਰਕਾਨੂੰ ਆਪਾਂ ਕਿਸੇ ਖੁੱਲੇ ਥਾਂ ਤੇ ਲਵਾ ਸਕਦੇ ਆ ਆਪਾਂ ਛੜਕਦੇ ਉੱਤੇ ਰੇੜੀਆਂ ਨਹੀਂ ਲਵਾ ਸਕਦੇ ਕਿ ਛੜਕਦੀ ਆਵਾਜ਼ ਆਵਾਜਾਈ ਬੰਦ ਹੁੰਦੀ ਹੈ ਬਸ ਇੰਨੀ ਗੱਲ ਹੋਈ ਹੈ ਬਾਕੀ ਕੋਈ ਉਹਦੇ ਛਾਂ ਦੇ ਗੱਲਬਾਤ ਨਹੀਂ ਕੀਤੀ ਕੋਈ ਕਿਸੇ ਦੇ ਗੱਲਬਾਤ ਨਹੀਂ ਕੀਤੀ ਇਹਦੇ ਬਾਰੇ ਵਿੱਚ ਸੀਨੀਅਰ ਅਫਸਰਾਂ ਨੂੰ